ਚੱਲ ਪਿਆ live.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਰੀ ਹੈਂਡ ਵਰਕ ਦਾ ਅੱਜ ਆਹ ਫੁੱਲ ਹੈਵੀ ਡਿਜ਼ਾਈਨ ਆ ਜਿਹੜਾ ਆਪਾਂ ਡਿਸਕਸ ਕਰਾਂਗੇ, ਤੇ ਤੁਸੀਂ ਵੀਡੀਓ ਦੇ ਅੰਤ ਤੱਕ ਆ ਜਿਹੜਾ ਜੁੜੇ ਰਹਿਣਾ। ਹੋਰ ਵੀ ਕਾਫੀ ਸਾਰੀ ਜਾਣਕਾਰੀ, ਜਿਹੜੀਆਂ ਵੀ ਭੈਣਾਂ ਆਰੀ ਹੈਂਡ ਵਰਕ ਸਿੱਖ ਰਹੀਆਂ ਜਾਂ ਸਿੱਖਣਾ ਚਾਹੁੰਦੀਆਂ, ਤਾਂ ਸਾਰੀ ਡਿਟੇਲ ਆ ਜਿਹੜੀ ਮੈਂ ਤੁਹਾਨੂੰ ਦੱਸੂੰਗੀ। ਫੁੱਲ ਹੈਵੀ ਜਿਹੜਾ ਆਪਣਾ ਵੈਲਵਟ ਦਾ ਡਿਜ਼ਾਈਨ ਹੈਗਾ, ਇਹ ਥੋੜੀ ਵੀਡੀਓ ਡਿਲੇ ਹੋ ਗਈ ਸੀ। ਇਹ ਜਿਹੜਾ ਇਹਦਾ ਬਾਰਡਰ ਹੈਗਾ, ਬਾਰਡਰ ਦੀ ਤਾਂ ਮੈਂ ਪਹਿਲਾਂ ਵੀਡੀਓ ਪਾਈ ਹੋਈ ਹੈ, ਆਪਣੇ YouTube ਤੇ ਪਈ ਹੈ, ਜਿਵੇਂ ਇਹ ਬਾਰਡਰ ਕਿਵੇਂ ਬਣਿਆ ਹੈਗਾ। ਤੇ ਇਹ ਵਾਲੀ ਸਾਰੀ ਹੈ ਜਿਹੜੀ, ਕਿਉਂਕਿ ਅੱਡੇ ਕਾਫੀ ਸੇਲ ਹੋ ਗਏ ਸੀ ਤੇ ਫਿਰ ਕੋਈ ਆ ਗਿਆ ਤੇ ਮੇਰਾ ਹੀ ਅੱਡਾ ਲੈ ਗਿਆ, ਤੇ ਕਾਫੀ ਟਾਈਮ ਬਾਅਦ ਅੱਡੇ ਆ ਜਿਹੜੇ ਬਣ ਕੇ ਆਏ, ਤੇ ਫਿਰ ਇਹ ਮੈਨੂੰ ਲੱਗਦਾ ਇੱਕ ਮਹੀਨਾ ਹੋ ਗਿਆ ਇਹਦੀ ਵੀਡੀਓ ਆਈ ਨੂੰ, ਤੇ ਬਾਕੀ ਹਜੇ ਰਹਿੰਦੀ ਸੀ। ਤੇ ਇਸ ਡਿਜ਼ਾਈਨ ਤੇ ਤੁਸੀਂ ਫੋਕਸ ਕਰ ਲਓ। ਇਹ ਇੱਕ ਵੱਡਾ ਫਲਾਰ ਇਹਦੇ ਵਿੱਚ ਬਣਿਆ, ਵਿਚਾਲੇ ਇਹ ਇਹਦੇ ਜਿਹੜੀ ਇਹ ਅੰਬੀ ਬਣਨੀ ਹੈ, ਵੱਡੀ ਅੰਬੀ ਹੈ ਜਿਹੜੀ, ਤੇ ਇੱਧਰ ਮਤਲਬ ਜਿਹੜਾ ਹੈਗਾ ਇਹ ਛੋਟਾ ਆਹ ਪੰਖ ਜਿਹਾ ਬਣਿਆ ਤੇ ਉਹੀ ਇੱਕ ਇੱਧਰ ਬਣਨਾ।
ਤੇ ਜਿਹੜੇ ਨਵੇਂ ਜੁੜੇ ਆ, ਉਹ ਇੱਕ ਵਾਰੀ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਬਾਅਦ ਚ ਗੱਲਾਂ ਬਾਤਾਂ 'ਚ ਨਾ ਬਾਅਦ ਚ ਆਪਾਂ ਸਬਸਕ੍ਰਾਈਬ ਕਰਨਾ ਤਾਂ ਭੁੱਲ ਜਾਂਗੇ, ਤਾਂ ਕਰਕੇ ਆਪਾਂ ਇਹ ਕੰਮ ਪਹਿਲਾਂ ਹੀ ਨਿਬੇੜ ਲਈਏ।
ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ। ਇੱਕ ਆਪਦੇ ਪਿੰਡ ਜਾਂ ਸ਼ਹਿਰ ਦਾ ਨਾਮ ਆ ਜਿਹੜਾ ਉਹ ਜ਼ਰੂਰ ਕਮੈਂਟ ਕਰੋ, ਪਤਾ ਲੱਗ ਜਾਂਦਾ ਹਨਾ ਵੀ ਕਿਹੜੇ ਭੈਣ ਭਰਾ ਕਿੱਥੋਂ ਜੁੜੇ ਆ। ਤੇ ਹੁਣ ਜਿਹੜਾ ਆਪਾਂ ਸਾਰਾ ਫੋਕਸ ਆ ਉਹ ਇਸ ਡਿਜ਼ਾਈਨ ਤੇ ਕਰ ਲਾਂਗੇ। ਸਭ ਤੋਂ ਪਹਿਲਾਂ ਨਾ ਇਹਦੇ ਉੱਪਰ ਇਹ ਪੰਖ ਜਿਹੇ ਬਣ ਕੇ ਇਹਦੇ ਉੱਪਰ ਆਪਾਂ ਸਿੱਪੀ ਲਾਉਣੇ ਹੈਗੇ ਆ। ਸਿੱਪੀ ਤੋਂ ਬਾਅਦ ਆ ਜਿਹੜੀ ਆਪਾਂ ਜਿਵੇਂ ਜੌਂ ਮੋਤੀ ਲਾਉਣੇ ਆ, ਉਹ ਵਾਲਾ ਡਿਜ਼ਾਈਨ ਹੈਗਾ। ਇਹ ਵੈਸੇ ਮੈਂ ਕੱਲਾ ਕੱਲਾ ਸਾਰੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਵੀ ਆ। ਤੇ ਹੁਣ ਆਪਾਂ ਇਹਨੂੰ ਜੋੜ ਕੇ ਬਣਾਉਣਾ ਹੈਗਾ, ਫੁੱਲ ਪੱਤੀਆਂ, ਛੋਟੀ ਪੱਤੀ ਕਿਵੇਂ ਬਣੀ ਹੋਈ ਹੈ, ਬਸ ਇਹਨੂੰ ਤੁਸੀਂ ਧਿਆਨ ਨਾਲ ਦੇਖਣਾ ਇੱਥੇ। ਤੇ ਫੁੱਲ ਇਹਨੂੰ ਮਤਲਬ ਕਿਤੇ ਵੀ ਇੰਚ ਵੀ ਜਗ੍ਹਾ ਜਿਹੜੀ ਉਹ ਨਹੀਂ ਬਚੂਗੀ, ਸਾਰਾ ਇਹਨੂੰ ਆਪਾਂ ਭਰਾਂਗੇ। ਤੇ ਇਹਦੀਆਂ A to Z ਮਤਲਬ ਜਿੰਨਾ ਵੀ ਇਹ ਬਣਿਆ ਹੈਗਾ ਸਾਰੀਆਂ ਵੀਡੀਓ ਆਪਾਂ ਪਾਵਾਂਗੇ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਤੁਸੀਂ ਇਹ ਆਪਦਾ ਡਿਜ਼ਾਈਨ ਆ ਜਿਹੜਾ ਕੋਈ ਵੀ ਆਪਦਾ ਜਿਵੇਂ ਹੈਵੀ ਸੂਟ ਤੇ ਪਾ ਸਕਦਾ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਭੈਣ ਭਰਾ ਇੱਥੇ ਕਰ ਦੋ।
ਇੱਕ ਪਹਿਲਾਂ ਫੇਸਬੁੱਕ ਪੇਜ ਵੀ ਦਿਖਾ ਦਈਏ ਇੱਕ ਵਾਰੀ।
ਇੱਥੇ ਆਪਾਂ ਗੋਲਡਨ ਜਿਹੜੀ ਸੀਕੁਐਂਸ ਆ ਉਹ ਸਭ ਤੋਂ ਪਹਿਲਾਂ ਉਹ ਯੂਜ਼ ਕਰ ਰਹੇ ਹੈਗੇ ਆ, ਗੋਲਡਨ ਸੀਕੁਐਂਸ ਆ
ਇੱਕ ਇੱਕ ਆਪਣਾ ਫੇਸਬੁੱਕ ਤੇ ਆਹ ਵਾਲਾ ਪੇਜ ਆ, ਉੱਥੇ ਵੀ ਤੁਸੀਂ
ਹੈਗੀ ਆ, ਤੇ ਇਹ ਆਪਾਂ ਲਗਾਵਾਂਗੇ। ਤੇ ਇਹਦੇ ਨਾਲ ਆ ਜਿਹੜਾ ਇਹ ਜੌ ਮੋਤੀ ਇਦਾਂ ਲੱਗੂਗਾ, ਜੌ ਮੋਤੀ ਵੀ ਸੀਕੁਐਂਸ ਪਾ ਕੇ ਲੱਗੂਗਾ।
ਆਹ ਵਾਲੀ ਜਿਹੜੀ ਪ੍ਰੋਫਾਈਲ ਪਿਕਚਰ ਆ, ਇਹ ਫੇਸਬੁੱਕ ਪੇਜ ਤੇ ਆ, ਇਹਨੂੰ ਇੱਕ ਵਾਰੀ ਚੈੱਕ ਕਰ ਲਓ।
ਇੱਥੇ ਕੈਮ ਇੱਥੇ ਕੈਮਰਾ ਕਰ ਦੋ, ਹੁਣ ਮੈਂ ਸਟਾਰਟ ਕਰਾਂ। ਚਲ ਇਹਦੇ ਵਿੱਚ ਐਂ ਹੁੰਦਾ ਵੀ ਆਪ ਹਨਾ ਤੁਸੀਂ ਸਿੱਖ ਸਕਦੇ ਆ, ਨਹੀਂ ਤਾਂ ਕਿਸੇ ਦਾ ਨਹੀਂ ਕਰਨਾ ਤਾਂ ਘੱਟੋ ਘੱਟ ਬੰਦਾ ਆਪਦਾ ਸੂਟ ਤਾਂ ਕਰਕੇ ਪਾ ਹੀ ਲੈਂਦਾ ਹਨਾ। ਵੀ ਹੁਣ ਆਪਾਂ ਬੁਟੀਕਾਂ ਵਾਲੀਆਂ ਦੇ ਸਕਰੀਨਸ਼ਾਟ ਲੈ ਲੈ ਰੱਖ ਲੈਂਦੇ ਆ ਹਨਾ, ਅਫੋਰਡ ਅਫੋਰਡ ਨਹੀਂ ਹੁੰਦਾ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈਗਾ ਵੀ ਵੀਹ ਪੱਚੀ ਹਜ਼ਾਰ ਤੋਂ ਕੋਈ ਗੱਲ ਹੀ ਨਹੀਂ।
ਤੁਹਾਡੇ ਜਿਹੜੇ ਕਮੈਂਟ ਆ, ਤੁਸੀਂ ਕਮੈਂਟਾਂ ਦੇ ਵਿੱਚ ਆਪਦੇ ਕੁਐਸਚਨ ਕਰ ਸਕਦੇ ਹੋ ਤੇ ਉਹਦਾ ਅਸੀਂ ਰਿਪਲਾਈ ਨਾਲ ਦੀ ਨਾਲ ਕਰੀ ਚੱਲਾਂਗੇ। ਤੇ ਹੁਣ ਆਹ ਡਿਜ਼ਾਈਨ ਕਿਵੇਂ ਬਣਦਾ ਉਹ ਡਿਸਕਸ ਕਰਦੇ ਹਾਂ। ਤੇ ਆਰੀ ਹੈਂਡ ਵਰਕ ਦੀ ਜਿਹੜੀ ਪਲੇਲਿਸਟ ਆ, ਉਹਦੇ ਬਾਰੇ ਤੁਸੀਂ ਸਮਝ ਕੇ ਜੇ ਨਹੀਂ ਸਮਝੇ ਜਾਂ ਸਾਡੀ ਆਵਾਜ਼ ਤੁਹਾਡੇ ਤੱਕ ਨਹੀਂ ਆ ਰਹੀ, ਤਾਂ ਸਾਨੂੰ ਹੁਣੇ ਕਮੈਂਟਾਂ 'ਚ ਦੱਸ ਦਿਓ, ਕਿਉਂਕਿ ਜਿਹੜੀ ਜਾਣਕਾਰੀ ਤੁਹਾਨੂੰ ਅਸੀਂ ਦੇਣੀ ਆ ਉਹ ਬਹੁਤ ਇੰਪੋਰਟੈਂਟ ਆ। ਐਂ ਨਾ ਹੋਵੇ ਵੀ ਅਸੀਂ ਇੱਥੇ ਉੱਥੇ ਤੁਹਾਨੂੰ ਦੱਸੀ ਜਾਈਏ ਤੇ ਤੁਹਾਡੇ ਤੱਕ ਸਾਡੀ ਆਵਾਜ਼ ਨਾ ਪਹੁੰਚਦੀ ਹੋਵੇ। ਸਭ ਤੋਂ ਪਹਿਲਾਂ ਆਪਦੇ ਆਪਦੇ ਕਮੈਂਟ ਕਰਕੇ ਨਾ ਸਾਨੂੰ ਐਂ ਦੱਸੋ ਵੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ ਸਾਡੀ। ਪੰਜ ਜਣੇ ਆਪਾਂ ਹੁਣ ਤੱਕ ਜੁੜ ਰਹੇ ਆ, live ਚੱਲ ਰਿਹਾ ਆਪਣਾ, ਤੇ ਕਮੈਂਟ ਕਿਸੇ ਦਾ ਆ ਨਹੀਂ ਰਿਹਾ। ਕਮੈਂਟ ਕਰੋ, ਦੱਸੋ ਪਹਿਲਾਂ ਆਵਾਜ਼ ਦਾ ਇੱਕ ਵਾਰੀ ਕਲੀਅਰ ਕਰ ਦਿਓ, ਫਿਰ ਅਸੀਂ ਅੱਗੇ ਤੁਹਾਨੂੰ ਦੱਸਾਂਗੇ। ਸੱਤ ਜਣੇ ਹੋ ਗਏ ਜੀ ਆਪਾਂ। ਨਾਲੇ ਜਿਹੜਾ ਕਮੈਂਟ ਕਰੂਗਾ ਉਹਦਾ ਅਸੀਂ ਨਾਮ ਵੀ ਲੈਂਦੇ ਹੁੰਦੇ ਆ ਵਿੱਚ।
ਰਿਪਲਾਈ ਕਰ ਦਾਂਗੇ। ਜੇ ਕਈ ਵਾਰੀ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਨਾ ਵੀ ਤੁਹਾਨੂੰ ਨਹੀਂ ਸਮਝ ਆ ਰਹੀ, ਤੁਹਾਡੇ ਨਹੀਂ ਪੱਲੇ ਪੈ ਰਹੀ, ਤਾਂ ਉਹ ਤੁਸੀਂ ਕਮੈਂਟ ਕਰ ਸਕਦੇ ਆ ਤੇ ਤੁਹਾਨੂੰ ਨਾਲ ਦੀ ਨਾਲ ਅਸੀਂ ਰਿਪਲਾਈ ਕਰਾਂਗੇ। ਇਹ ਡਿਜ਼ਾਈਨ ਤੇ ਤੁਸੀਂ ਧਿਆਨ ਦੇਣਾ ਵੀ ਕੀ ਕੀ ਸਮਾਨ ਆ, ਕਿਵੇਂ ਕਿਵੇਂ ਲੱਗ ਰਿਹਾ। ਇਹ ਆਪਾਂ ਸੀਕੁਐਂਸ ਆ ਜਿਹੜੀ ਸਭ ਤੋਂ ਪਹਿਲਾਂ ਗੋਲਡਨ ਸੀਕੁਐਂਸ ਲਗਾਈ ਆ, ਮੈਨੂੰ ਫੜਾ ਦਿਓ।
ਕਰਤਾ ਮੈਂ ਨੇੜੇ,
ਨਹੀਂ, ਇੱਥੇ ਕਰ ਦਿਓ, ਇਸ ਇਧਰਲੇ ਪਾਸੇ।
ਇੱਥੇ ਹੋ ਗਿਆ।
ਕੱਲੇ ਫਰੇਮ ਤੇ ਹੀ ਕਰਨਾ, ਮੇਰੇ ਫੇਸ ਤੇ ਨਹੀਂ ਕਰਨਾ ਬਿਲਕੁਲ। ਕੱਲੇ ਫਰੇਮ ਤੇ ਕਰ ਦਿਓ,
ਇਹ ਪਤਾ ਨਹੀਂ ਇਹਦਾ ਖੁੱਲ ਕਾਹਤੋਂ ਨਹੀਂ ਰਿਹਾ, ਕੁਛ ਹੋ ਗਿਆ। ਨਹੀਂ ਚੱਲ ਕੋਈ ਨਾ, ਹੀ ਨਹੀਂ ਕਰ ਲੈਂਦੇ।
ਇੱਥੇ ਕਰ ਦਿਓ ਬਸ। ਇਹ ਵਾਲਾ ਸਭ ਤੋਂ ਪਹਿਲਾਂ ਸੀਕੁਐਂਸ ਆ ਜਿਹੜੀ ਉਹ ਲੱਗ ਰਹੀ ਹੈ। ਇਹ ਵਾਲੀ ਗੋਲਡਨ ਮੈਟ ਸੀਕੁਐਂਸ ਆ ਜਿਹੜੀ ਉਹ ਆਪਾਂ ਲਈ ਆ ਮੈਟ, ਕਿਉਂਕਿ ਸੀਕੁਐਂਸ ਨਾ ਬਾਜ਼ਾਰ ਦੇ ਵਿੱਚ ਕਾਫੀ ਤਰ੍ਹਾਂ ਦੀ ਆਉਂਦੀ ਹੈ, ਥੋੜੀ ਹਲਕੀ ਵੀ ਆਉਂਦੀ ਹੈ ਕਈ ਵਾਰੀ। ਫਿਰ ਉਹਦੀ ਜਦੋਂ ਆਪਾਂ ਸੂਟਾਂ ਦੀ ਮੰਨ ਲਓ ਮਿਹਨਤ ਬਾਹਲੀ ਕਰ ਲੈਂਦੇ ਹਾਂ ਹਨਾ, ਤੇ ਉਹਨਾਂ ਦੀ ਸ਼ਾਈਨਿੰਗ ਵਗੈਰਾ ਜੀ ਜਿਹੜੀ ਉੱਡ ਜਾਂਦੀ ਹੈ। ਇਸ ਲਈ ਜਿਹੜਾ ਸਮਾਨ ਲਾਉਣਾ ਹੁੰਦਾ ਹਨਾ, ਸਮਾਨ ਵਧੀਆ ਲਾਇਆ ਕਰੋ, ਕਿਉਂਕਿ ਸਮਾਨ ਇੰਨਾ ਜ਼ਿਆਦਾ ਵੀ ਨਹੀਂ ਲੱਗਣਾ ਹੁੰਦਾ। ਦੇਖੋ, ਸਮਾਨ ਤਾਂ ਥੋੜਾ ਲੱਗਣਾ ਹੁੰਦਾ, ਹੁੰਦੀ ਤਾਂ ਆਪਣੀ ਇਕੱਲੀ ਮਿਹਨਤ ਹੈ ਇਹਦੇ ਤੇ ਹਨਾ। ਤਾਂ ਸਮਾਨ ਜਿੰਨਾ ਕੁ ਵੀ ਲੱਗਣਾ ਹੁੰਦਾ ਉਹ ਕੁਆਲਿਟੀ ਵਾਲਾ ਲਾਇਆ ਕਰੋ, ਤਾਂ ਕਿ ਸੂਟ ਅੱਗੇ ਜਾ ਕੇ ਸ਼ਾਈਨਿੰਗ ਨਾ ਖਰਾਬ ਹੋਵੇ। ਜਿਵੇਂ ਵਾਸ਼ ਕੀਤੇ ਤੋਂ ਕਈ ਹੁਣ ਕਟਦਾਣੇ ਜਿਹੇ ਹੁੰਦੇ ਆ ਨਾ, ਜਿਹੜੇ ਆਪਾਂ ਉਹੀ ਦੁਕਾਨਾਂ ਹੀ ਤੋਂ ਲੈ ਲੈਂਦੇ ਆ, ਉਹਨਾਂ ਦੇ ਵਿੱਚ ਦੀ ਸ਼ਾਈਨਿੰਗ ਜਿਹੀ ਹੈ ਜਿਹੜੀ ਉਹ ਉੱਡ ਜਾਂਦੀ ਆ। ਇਸ ਲਈ ਮਤਲਬ ਇਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਿਆ ਕਰੋ। ਸਭ ਤੋਂ ਪਹਿਲਾਂ ਮਤਲਬ ਆਪਾਂ ਕੱਲੀ ਜਿਹੜੀ ਗੋਲਡਨ ਸੀਕੁਐਂਸ ਆ, ਮੈਟ ਗੋਲਡਨ, ਇਹਨੂੰ ਆਪਾਂ ਲਾ ਰਹੇ ਹੈਗੇ ਆ। ਤੇ ਪੱਤੀਆਂ ਜਿਵੇਂ ਅੰਬੀ ਟਾਈਪ ਨਹੀਂ ਵੀ ਦੋ ਅੰਬੀਆਂ ਨੂੰ ਜੋੜ ਕੇ, ਉਧਰਲੇ ਪਾਸੇ ਡਿਜ਼ਾਈਨ 'ਚ ਨਿਗਾਹ ਮਾਰ ਲਓ ਇੱਕ ਵਾਰੀ, ਫਿਰ ਤੁਹਾਨੂੰ ਥੋੜੀ ਜਿਹੀ ਗੱਲ ਆ ਜਿਹੜੀ ਉਹ ਸਮਝ ਆ ਜਾਊਗੀ। ਸਕਰੀਨਸ਼ਾਟ ਲੈ ਲਓ ਵੀਡੀਓ 'ਚ, ਸਕਰੀਨਸ਼ਾਟ ਲੈ ਕੇ ਜਿਹੜਾ ਡਿਜ਼ਾਈਨ ਦਾ ਤੁਸੀਂ ਰੱਖ ਲੈਣਾ।
ਸਕਰੀਨਸ਼ਾਟ ਲੈ ਕੇ ਰੱਖ ਲਿਓ ਤੇ ਫਿਰ ਤੁਹਾਨੂੰ ਮਤਲਬ ਕੱਲੀ ਕੱਲੀ ਚੀਜ਼ ਮੈਂ ਲਾਉਣੀ ਦੱਸੂਗੀ, ਤੁਹਾਨੂੰ ਸਮਝ ਆ ਜਾਊਗਾ। ਕੀ ਗੱਲ ਹੋ ਗਈ?
ਕੁਛ ਨਹੀਂ, ਬਸ।
ਇੱਕ ਇਹ ਵੱਡੀ ਵੱਡੀ ਪੱਤੀ ਵੀ ਬਣੀ ਹੋਈ ਹੈ ਤੇ ਇੱਕ ਇਹਦੇ ਵਿਚਾਲੇ ਇਹ ਜਿਹੜੀ ਅੰਬੀ ਬਣਨੀ ਆ। ਮਤਲਬ ਇਹ ਜਿਹੜਾ ਡਿਜ਼ਾਈਨ ਹੈ ਇਹ ਪੂਰਾ ਹੈਵੀ ਆ, ਫੁੱਲ ਹੈਵੀ ਜਿਹੜਾ ਆਪਣਾ ਇਹ ਡਿਜ਼ਾਈਨ ਬਣ,
ਜਿਹੜਾ ਆਹ ਵਾਲਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹਦੀ ਆਲਰੇਡੀ ਵੀਡੀਓ ਅਪਲੋਡਡ ਆ ਆਪਣੇ ਚੈਨਲ Veerpal Kaur Sekhon ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਜਾ ਕੇ। ਤੇ ਜਿਹੜਾ ਆਹ ਵਾਲਾ ਡਿਜ਼ਾਈਨ ਆ ਹੈ, ਇਹ ਵੀਡੀਓ ਅਸੀਂ ਇੱਕ ਦੋ ਦਿਨਾਂ 'ਚ ਰੈਡੀ ਕਰਕੇ ਇਹਨੂੰ ਚੈਨਲ 'ਤੇ ਪਾਵਾਂਗੇ। ਤੇ ਫੁੱਲ ਸੂਟ ਇਹ ਕਿਸ ਤਰ੍ਹਾਂ ਦਾ ਬਣਿਆ, ਕਿੰਨੇ ਦਾ ਹੋਊਗਾ, ਪ੍ਰਾਈਸ ਕੀ ਰਹੂਗਾ ਇਹਦਾ ਤੇ ਇਹਦਾ ਲੁੱਕ ਕਿਹੋ ਜਿਹੀ ਹੋਊਗੀ ਇਹਦੀ, ਉਹ ਸਾਰੀ ਵੀਡੀਓ ਅਸੀਂ ਅਪਲੋਡ ਕਰਾਂਗੇ ਆਪਣੇ ਇਸ ਚੈਨਲ ਦੇ ਉੱਤੇ।
ਕਿਉਂਕਿ ਬਾਰਡਰ ਡਿਜ਼ਾਈਨ ਦੀ ਵੀਡੀਓ ਤਾਂ ਮੈਂ ਪਾਈ ਹੈ, ਬਾਕੀ ਰਹਿੰਦਾ ਬਾਰਡਰ ਤਾਂ ਤੁਸੀਂ ਬਣਾ ਲਓਗੇ ਦੇਖ ਕੇ ਇੱਕ ਵਾਰੀ। ਇਕੱਲਾ ਬਾਰਡਰ ਵੀ ਜੇ ਤੁਸੀਂ ਬਣਾ ਲਓ ਨਾ, ਇਕੱਲਾ ਬਾਰਡਰ ਵੀ ਦੇਖੋ ਬਹੁਤ ਸੋਹਣਾ ਬਣਿਆ ਹੋਇਆ। ਇਦਾਂ ਹੀ ਤੁਸੀਂ ਬਾਹਾਂ ਬਣਾ ਲਓ, ਗਲਾ ਬਣਾ ਲਓ, ਤਾਂ ਵੀ ਤੁਹਾਡਾ
ਆਹ ਵਾਲਾ ਬਾਰਡਰ ਆ ਵੀ ਜੇ ਤੁਸੀਂ ਘੇਰੇ ਘੇਰੇ ਤੇ ਇਹ ਬਣਾ ਲਓ ਹਨਾ, ਬਾਕੀ ਸੂਟ ਪਲੇਨ ਰੱਖ ਲਓ ਜਾਂ ਬਾਹਾਂ ਵੀ ਨਾਲ ਕਰ ਲਓ, ਤਾਂ ਤੁਹਾਡੇ ਲੁੱਕ ਬਹੁਤ ਵਧੀਆ ਬਣੇਗੀ ਸੂਟ ਦੀ।
ਬਾਹਾਂ।
ਪਰ ਜੇ ਤੁਸੀਂ ਆਹ ਵਾਲੇ ਡਿਜ਼ਾਈਨ ਵਿੱਚ ਪਾ ਲਓਗੇ ਹੈ ਨਾ, ਜਿਵੇਂ ਆਹ ਡਰਾਅ ਕੀਤਾ ਹੋਇਆ, ਟਰੇਸ ਬਣੇ ਹੋਏ ਆ, ਇਹ ਟਰੇਸ ਕਿਵੇਂ ਬਣਨਾ, ਇਹਦੀ ਵੀਡੀਓ ਵੀ ਪਈ ਆ ਆਪਣੇ YouTube channel Veerpal Kaur Sekhon ਦੇ ਉੱਤੇ। ਆਹ ਨੀਡਲ ਕਿੰਨੇ ਨੰਬਰ ਹੁੰਦੀ ਆ, ਸੀਕੁਐਂਸ ਕਿਹੜੀ ਵਧੀਆ ਹੁੰਦੀ ਆ।
ਹਾਂ, ਸੀਕੁਐਂਸ ਜੇ ਹੁਣ ਆਪਾਂ ਇਕੱਠੀਆਂ ਲਾਉਣੀਆਂ ਤਾਂ ਮੰਨ ਲਓ ਫਿਰ ਚੌਵੀ ਨੰਬਰ ਆਪਾਂ ਨੂੰ ਲੈਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਮਤਲਬ ਕਾਫੀ ਸੀਕੁਐਂਸ ਜਿਹੜੀਆਂ ਚੜ੍ਹ ਜਾਂਦੀਆਂ। ਤੇ ਇਹ ਚੌਦਾਂ ਨੰਬਰ ਪਈ ਆਰੀ, ਇਹ ਥੋੜ੍ਹੀ ਜਿਹੀ ਮੋਟੇ ਮੂੰਹ ਦੀ ਹੁੰਦੀ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਆਰੀ ਵਧੀਆ ਯੂਜ਼ ਕਰਿਆ ਕਰੋ, ਲੋਹੇ ਦੀ ਆਰੀ ਯੂਜ਼ ਕਰਿਆ ਕਰੋ, ਕਿਉਂਕਿ ਸਟੀਲ ਵਾਲੀ ਫਿਰ ਜੇ ਕੇਰਾਂ ਹੱਥ ਜੇ ਲੱਗੇ ਫਿਰ ਲੋਹੇ ਦੀ ਯੂਜ਼ ਕਰਨੀ ਔਖੀ ਹੈ। ਪਰ ਜਿਹੜੀ ਆਪਣੀ ਜਿਹਨੇ ਕਹਿੰਦੇ ਹੁੰਦੇ ਨਾਲ ਨਹੀਂ ਬਣਾ, ਉਹ ਲੋਹੇ ਦੀ ਆਰੀ ਹੈ। ਜਿਹੜਾ ਆਪਣੇ ਤੋਂ ਸਮਾਨ ਹਨਾ ਕੋਈ ਕਿੱਟ ਲੈਂਦਾ, ਆਪਾਂ ਤਾਂ ਫਿਰ ਦੋਵੇਂ ਤਰ੍ਹਾਂ ਦੀਆਂ ਆਰੀਆਂ ਹੀ ਪਾਉਣੇ ਹੁੰਦੇ, ਲੋਹੇ ਦੀਆਂ ਵੀ ਪਾ ਦਿੰਦੇ ਹੁੰਦੇ ਆ ਤੇ ਦੂਜੀਆਂ ਵੀ।
ਫੁੱਲ ਕਿੱਟ ਆਪਣੀ ਹੈਗੀ ਹੈ ਤਿੰਨ ਹਜ਼ਾਰ ਦੀ, ਉਹਦੇ ਵਿੱਚ ਆਰੀ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਮਟੀਰੀਅਲ ਹੋਊਗਾ। ਤੁਹਾਨੂੰ ਡੋਰ ਸਟੈਪ 'ਤੇ ਘਰ ਬੈਠਿਆਂ ਨੂੰ ਸਾਰਾ ਮਟੀਰੀਅਲ ਮਿਲ ਜੂਗਾ। ਉਹਦੇ ਨਾਲ ਤੁਹਾਡੇ ਛੇ ਸੱਤ ਸੂਟ ਰੈਡੀ ਹੋ ਜਾਣਗੇ,
ਵੱਡੀ ਕਿੱਟ ਚੋਂ ਤਾਂ ਦਸ ਬਾਰਾਂ ਵੀ ਹੋ ਸਕਦਾ।
ਦਸ ਬਾਰਾਂ ਵੀ ਹੋ ਜਾਂਦੇ। ਮੰਮੀ ਵੈਨ ਆ ਗਈ।
ਮੇਰਾ ਬੇਟਾ ਵੀ ਆ ਚੁੱਕਿਆ, ਹੁਣ ਆਊਗਾ live ਵਿੱਚ ਆਪਦੀ ਪੂਰੀ ਕੋਸ਼ਿਸ਼ ਕਰੂਗਾ।
ਇੱਧਰ ਸੀਕੁਐਂਸ ਲੱਗ
ਕਮੈਂਟ ਤੁਸੀਂ ਕਿਸੇ ਨੇ ਨਹੀਂ ਕੀਤਾ, ਤੇ ਜੇ ਕਮੈਂਟ ਨਹੀਂ ਕਰਦੇ ਤੁਸੀਂ, ਐਪਰੀਸ਼ੀਏਟ ਨਹੀਂ ਕਰਦੇ, ਫਿਰ ਸਾਡਾ ਵੀ ਜੀਅ ਨਹੀਂ ਕਰਦਾ ਵੀ ਵੀਡੀਓ ਪਾਈਏ। ਤੇ ਬਾਕੀ ਆਪਣੇ ਚੈਨਲ ਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਵੀਡੀਓ ਚੱਲਦੀਆਂ ਐਂਟਰਟੇਨਮੈਂਟ ਵਾਲੀਆਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਜੇ ਤੁਸੀਂ ਆਹ ਵਾਲਾ ਲੈਣਾ ਹੁੰਦਾ, ਇਹਦਾ ਵੀ ਲਿੰਕ ਪਿਆ ਹੈਗਾ ਆਪਣੇ ਤੁਹਾਨੂੰ। ਅਸੀਂ ਜੇ ਤੁਸੀਂ ਕਹੋਗੇ ਇਹਦਾ, ਇਹਨੂੰ ਕੀ ਬੀਡਸ ਕਹਿੰਦੇ ਆ, beads beads Veerpal,
beads pouch,
beads pouch ਕਹਿੰਦੇ ਆ ਇਹਨੂੰ। ਜੇ ਤੁਸੀਂ ਬੀਡਸ ਪਾਊਚ ਕਮੈਂਟ ਕਰੋਗੇ, ਤੁਹਾਨੂੰ ਅਸੀਂ ਨਾ ਇਹਦਾ ਲਿੰਕ ਭੇਜ ਦਾਂਗੇ ਤੇ ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ।
ਇਹਦੇ ਨਾਲ ਸੁੱਖ ਹੋ ਜਾਂਦਾ ਕਢਾਈ ਕਰਨ ਦਾ।
ਦੇਖੋ ਇਹਦਾ ਕਿੰਨਾ ਸਮਾਨ ਸੰਭਿਆ ਪਿਆ। ਇਹਦੀ ਸਾਰੀ ਲੁੱਕ ਦਿਖਾਉਣਾ ਮੈਂ ਤੁਹਾਨੂੰ ਇੱਧਰ ਕਰਕੇ। ਇਹੋ ਜਿਹਾ ਹੁੰਦਾ ਇਹ ਮਟੀਰੀਅਲ, ਇਹੋ ਜਿਹਾ ਹੁੰਦਾ, ਤੇ ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਜਿਹੜੀ ਚੀਜ਼ ਪਈ ਹੈ, ਇਹਨੂੰ ਕਟਰ ਕਹਿੰਦੇ ਆ, ਕਟਰ। ਆਹ ਚੌਕ ਹੁੰਦਾ ਜਿਹਦੇ ਨਾਲ ਆਪਾਂ ਮੇਜਰਮੈਂਟ ਕਰਦੇ ਹੁੰਦੇ ਆ।
ਮੈਜਿਕ ਪੈਨ ਵੀ ਤੁਸੀਂ ਲੈ ਸਕਦੇ ਹੋ।
ਮੈਜਿਕ ਪੈਨ, ਹਾਂ ਉਹ ਤਾਂ ਬਹੁਤ ਜਾਦੂ ਹੀ ਹੈ ਹਨਾ ਵੀਰਪਾਲ ਉਹ ਤਾਂ।
ਹਾਂ ਚਲੋ, ਪ੍ਰੈਸ ਪ੍ਰੈਸ ਨਾਲ ਮਿਟ ਜਾਂਦੇ ਆ।
ਆਹ ਵਾਲਾ ਆਹ ਜਿਹੜਾ ਰੈੱਡ ਜਿਹਾ ਵਿੱਚ ਦੇਖ ਰਹੇ ਹੋ ਨਾ, ਇਹ ਮੈਜਿਕ ਪੈਨ ਆ। ਇਹਦੇ ਨਾਲ ਆਪਾਂ ਜਿੱਥੇ ਵੀ ਕੱਪੜੇ ਦੇ ਉੱਤੇ ਡਰਾ ਕੀਤਾ, ਉਹਨੂੰ ਆਪਾਂ ਡਿਜ਼ਾਈਨ ਰੈਡੀ ਕਰ ਲਿਆ, ਬਾਅਦ 'ਚ ਜਦੋਂ ਆਪਾਂ ਪ੍ਰੈਸ ਕਰਾਂਗੇ ਤਾਂ ਉਹ ਮਿਟ ਜਾਂਦਾ।
ਇਹ ਵਧੀਆ ਘੈਂਟ ਚੀਜ਼ ਹੈ।
ਜਾਦੂ ਹੀ ਆ, ਸਾਡਾ ਬੇਟਾ ਇਹਨੂੰ ਕਹਿੰਦਾ ਇਹ ਤਾਂ ਜਾਦੂ ਆ ਇਹ ਤਾਂ।
ਹੁਣ ਇਸ ਤੋਂ ਬਾਅਦ ਜਦੋਂ ਮਤਲਬ ਇੱਥੇ ਸੀਕੁਐਂਸ ਆ ਜਿਹੜੀ ਲੱਗ ਜਾਂਦੀ ਹੈ, ਇੱਦਾਂ ਪੱਤੀ ਬਣ ਜਾਂਦੀ ਹੈ। ਇਹਦੇ ਉੱਪਰ ਨਾ ਆਹ ਵਾਲਾ ਜਿਹੜਾ ਮੋਤੀ ਆਪਾਂ ਲਾਉਣਾ ਹੈਗਾ ਕਾਪਰ, ਕਾਪਰ ਮੋਤੀ ਦੀ ਲਾਈਨ ਲੱਗਣੀ ਹੈ ਵਿੱਚ। ਉਧਰ ਦਿਖਾਇਓ, ਕਾਪਰ ਮੋਤੀ ਲੱਗਿਆ ਵਾ ਦੇਖੋ। ਆਹ ਵਾਲੀ ਲਾਈਨ ਨਾ, ਇਹ ਹੁਣ ਇਹਦੇ ਵਿਚਾਲੇ ਲੱਗਣੀ ਹੈ। ਇਹਨੂੰ ਕਾਪਰ ਮੋਤੀ ਬੋਲ ਕੇ ਆਪਾਂ ਲੈ ਸਕਦੇ ਹਾਂ। ਇਹ ਪਲਾਸਟਿਕ ਦਾ ਵੀ ਨਹੀਂ ਹੁੰਦਾ, ਕੱਚ ਦਾ ਵੀ ਨਹੀਂ ਹੁੰਦਾ, ਹੋਰ ਹੀ ਲੋਹੇ ਜਿਹੇ ਵਾਂਗੂ ਹੁੰਦਾ। ਤੇ ਇਹਦਾ ਨਾਮ ਹੈਗਾ ਕਾਪਰ, ਇਹਦਾ ਕਲਰ ਵੀ ਕਾਪਰ ਹੈ। ਤੇ ਇਹ ਵੀ ਕਾਫੀ ਟਰੈਂਡ 'ਚ ਆ ਹੁਣ, ਹੈਂਡ ਵਰਕ ਹੁੰਦਾ ਤਾਂ ਉਹਦੇ ਵਿੱਚ ਕਾਫੀ ਕਾਪਰ ਜਿਹੜੀ ਇਹਦੀ ਆਉਂਦੀ ਹੈਗੀ, ਕਾਫੀ ਡਿਜ਼ਾਈਨ ਆਉਂਦੇ ਕਾਪਰ ਦੇ ਵਿੱਚ। ਤੇ ਇਹ ਵਾਲਾ ਇਹਦਾ ਮੋਤੀ ਹੈਗਾ, ਮੋਤੀ ਸ਼ਾਇਦ ਤੁਹਾਨੂੰ ਦਿਖ ਰਿਹਾ, ਇਹ ਵਾਲਾ ਮੋਤੀ ਹੈ ਕਾਪਰ ਕਲਰ ਦਾ। ਇਹ ਵਾਲੀ ਵਿਚਕਾਰ ਆ ਜਿਹੜੀ ਉਹ ਲਾਈਨ ਲੱਗਣੀ ਹੈ।
ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਪਲੀਜ਼ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ, ਸਾਨੂੰ ਬਸ ਹੌਸਲਾ ਹੋ ਸਕੇ, ਕਿਉਂਕਿ ਸਬਸਕ੍ਰਾਈਬਰ ਤਾਂ ਚੱਲ ਬਹੁਤ ਲੱਖ ਹੋਣ ਹੀ ਵਾਲਾ, ਪਰ ਫਿਰ ਵੀ ਐਂ ਹੁੰਦਾ ਵੀ ਜਿੰਨੇ ਵੀ ਲੋਕ ਜੁੜਨ ਹਨਾ। ਹੁਣ ਕੋਈ ਬਾਹਲਾ ਤਾਂ ਆਪਣਾ ਹੈ ਨਹੀਂ ਗਾ ਸਿਸਟਮ।
ਹੁਣ ਦੇਖ ਲਓ ਵੀ ਅੱਠ ਜਾਣੇ live ਦੇਖੀ ਜਾਂਦੇ ਆ ਤੇ ਕਿਸੇ ਨੇ ਵੀ ਕਮੈਂਟ ਨਹੀਂ ਕੀਤਾ ਵੀ ਤੁਸੀਂ ਐਪਰੀਸ਼ੀਏਟ ਤਾਂ ਕਰਦੇ ਨਹੀਂ। ਦੇਖੋ ਕਿੰਨਾ ਕੋਸਟਲੀ ਵਰਕ ਤੁਹਾਨੂੰ ਅਸੀਂ ਫ੍ਰੀ ਦੇ ਵਿੱਚ ਸਿਖਾ ਰਹੇ ਹਾਂ। ਇਹ ਜਿਹੜਾ ਵਰਕ ਹੈ ਨਾ, ਤੁਸੀਂ ਬਾਜ਼ਾਰ 'ਚ ਜਾ ਕੇ ਪਤਾ ਕਰੋ ਵੀ ਅਗਲਾ ਫੀਸ ਮੰਗਦਾ ਜਦੋਂ ਤੁਹਾਨੂੰ ਉਦੋਂ ਪਸੀਨਾ ਆ ਜਾਂਦਾ, ਤੇ ਅਸੀਂ ਫ੍ਰੀ 'ਚ ਸਿਖਾ ਰਹੇ ਹਾਂ, ਤੁਸੀਂ ਫਿਰ ਵੀ ਐਪਰੀਸ਼ੀਏਟ ਨਹੀਂ ਕਰਦੇ, ਉਦੋਂ ਮਨ ਬਹੁਤ ਦੁਖੀ ਹੁੰਦਾ। ਇਹ ਡਿਜ਼ਾਈਨ ਜਿਹੜਾ ਸੂਟ ਹੈ ਤਿਆਰ ਹੋ ਕੇ ਬਹੁਤ ਸੋਹਣਾ ਲੱਗਣਾ ਇਹ। ਮਾੜਾ ਦਿਖਾਵਾਂ ਮੈਂ ਸਾਰਾ ਇਹ ਆ। ਤੇ ਇਹ ਵੀਰਪਾਲ ਜਦੋਂ ਰੈਡੀ ਹੋ ਜਾਊਗਾ, ਇਹਦਾ ਪ੍ਰਾਈਸ ਕਿੰਨਾ ਕਿੰਨਾ ਰਹੂਗਾ, ਮਾੜਾ ਮੋਟਾ ਆਈਡੀਆ ਜਿਹਾ ਦੇ ਦਈਏ।
ਵੀਹ ਤੋਂ ਪੱਚੀ ਹਜ਼ਾਰ।
ਵੀਹ ਤੋਂ ਪੱਚੀ ਹਜ਼ਾਰ ਰਹੂਗਾ ਇਹਦਾ। ਤੇ ਫੋਰਨ ਜਾਣਾ ਨਾ ਇਹ ਇਹ ਸਾਡੇ ਜਿਹੜੇ ਕਲਾਇੰਟ ਹੈ ਇੱਕ ਫੋਰਨ ਤੋਂ, ਉਹ ਸਾਡੇ ਨਾਲ ਹੀ ਪੱਕੇ ਜੁੜੇ ਹੋਏ ਆ ਤੇ ਉਹ ਜਦੋਂ ਕੁਛ ਵੀ ਆਰਡਰ ਕਰਨਾ ਹੁੰਦਾ ਉਹ ਸਾਡੇ ਤੋਂ ਹੀ ਬਾਏ ਕਰਦੇ ਆ। ਤੇ ਇਹ ਸੂਟ ਉਹਨਾਂ ਦੇ ਹੀ ਰੈਡੀ ਹੋ ਰਿਹਾ ਬਣ ਕੇ, ਤੇ ਉਹਨਾਂ ਨੇ ਦੀਵਾਲੀ 'ਤੇ ਸਪੈਸ਼ਲ ਇਹ ਬਣਵਾ ਰਹੇ ਆ ਸਾਡੇ ਤੋਂ। ਤੇ ਇਹਦਾ ਅਸੀਂ ਫੁੱਲ ਤੁਹਾਨੂੰ ਬਣਾ ਕੇ ਜਦੋਂ ਬਣ ਗਿਆ ਰੈਡੀ ਤੇ ਤੁਸੀਂ ਕਹੋਗੇ, ਤੁਸੀਂ ਨਾ ਤਾਰੀਫਾਂ ਇੰਨੀਆਂ ਕਰੋਗੇ ਵੀ ਇੰਨਾ ਸੋਹਣਾ ਬਣ ਕੇ ਰੈਡੀ ਹੋਣਾ ਇਹਨੇ, ਤੇ ਮਜ਼ਾ ਆ ਜਾਏਗਾ ਤੁਹਾਨੂੰ ਡਿਜ਼ਾਈਨ ਦੇਖ ਕੇ।
ਵੈਲਵਟ ਤੇ ਤਾਂ ਵੈਸੇ ਵੀ ਕੋਈ ਚੀਜ਼ ਬਣੇ ਤਾਂ ਉਹ ਵੈਸੇ ਹੀ ਅੱਛੀ ਲੱਗਦੀ ਹੈ।
ਹਾਂ, ਇਹ ਜਿਹੜਾ ਸਟੱਫ ਆ ਦੋਸਤੋ ਇਹਦਾ, ਉਹ ਵੈਲਵਟ ਦਾ ਆ ਵੀ। ਤੇ ਜਿਹੜਾ ਇਹਦੇ ਡਿਜ਼ਾਈਨ ਆ, ਜਿਹੜਾ ਇੱਕ ਨਾ ਸਾਡਾ ਜਿਹੜਾ ਮਟੀਰੀਅਲ ਹੁੰਦਾ ਜਿਹੜਾ ਅਸੀਂ ਕਿੱਟਾਂ 'ਚ ਭੇਜਦੇ ਹਾਂ ਤੁਹਾਨੂੰ, ਉਹ ਮਟੀਰੀਅਲ ਜਿਹੜਾ ਉਹ ਗਰੰਟੀ ਵਾਲਾ ਹੁੰਦਾ। ਐਂ ਨਹੀਂ ਵੀ ਜਦੋਂ ਆਪਾਂ ਮਸ਼ੀਨ 'ਚ ਪਾ ਕੇ ਸੂਟ ਧੋਤਾ ਜਾਂ ਮੰਨ ਲਓ ਤੇ ਉਹ ਖਰਾਬ ਹੋ ਜਾਊਗਾ ਜਾਂ ਟੁੱਟ ਜਾਊਗਾ ਹੈ ਨਾ, ਵੀ ਜਾਂ ਵੀ ਉਹ ਖਰਾਬ ਹੋ ਜਾਊਗਾ, ਕਾਲਾ ਪੈ ਜਾਂਦਾ ਹੁੰਦਾ। ਅਦਰਵਾਈਜ਼ ਜਦੋਂ ਤੁਸੀਂ ਦੁਕਾਨਾਂ ਤੋਂ ਖਰੀਦਦੇ ਹੋ ਨਾ, ਜਦੋਂ ਜਿਹੜਾ ਮਟੀਰੀਅਲ ਤੁਸੀਂ ਦੁਕਾਨਾਂ ਤੋਂ ਖਰੀਦਦੇ ਹੋ ਟਾਈਮ ਪੈ ਕੇ ਕਾਲਾ ਹੋ ਜਾਂਦਾ, ਪਰ ਜਿਹੜਾ ਅਸੀਂ ਭੇਜਦੇ ਹਾਂ ਤੁਹਾਨੂੰ ਕਿੱਟਾਂ ਦੇ ਵਿੱਚ ਹੈ ਨਾ, ਜਿਹੜੀਆਂ ਤੁਸੀਂ ਤਿੰਨ ਹਜ਼ਾਰ ਵਾਲੀ ਕਿੱਟ ਸਾਡੇ ਤੋਂ ਬਾਏ ਕਰਦੇ ਹੋ, ਉਹ ਮਟੀਰੀਅਲ ਬਿਲਕੁਲ ਵੀ ਖਰਾਬ ਨਹੀਂ ਹੁੰਦਾ।
ਤੇ ਸਾਰਾ ਉਹ 'ਚ ਯੂਜ਼ਫੁਲ ਸਮਾਨ ਹੁੰਦਾ, ਐਂ ਨਹੀਂ ਹੈਗਾ ਵੀ ਉਹੀ ਅਸੀਂ ਚਮਕੀਲਾ ਭੜਕੀਲਾ ਜਾਂ ਕਈ ਚੀਜ਼ਾਂ ਦਾ ਨਾ ਤੁਹਾਨੂੰ ਨਾਮ ਵੀ ਨਹੀਂ ਪਤਾ ਹੋਣਾ ਤੇ ਉਹ ਤੁਹਾਡੇ ਇੰਨੀਆਂ ਕੰਮ ਆਉਣਗੀਆਂ ਤੇ ਉਹ ਉਹਦੇ ਨਾਲ ਸੂਟ ਦੀ ਰੌਣਕ ਬਣ ਜਾਂਦੀ ਆ। ਵੀ ਜਿਹੜਾ ਤੁਹਾਡੇ ਚਾਚੀਆਂ ਨਾਨੀਆਂ ਜੇ ਐਂ ਨਾ ਪੁੱਛਦੀਆਂ ਹੋਣ, ਨਹੀਂ ਤੂੰ ਕਿੱਥੋਂ ਬਣਾਇਆ, ਨਹੀਂ ਤੂੰ ਕਿੱਥੋਂ ਬਣਾਇਆ, ਤਾਂ ਤੁਸੀਂ ਕਹਿ ਦਿਓ।
ਅੱਡੇ ਦਾ ਪ੍ਰਾਈਸ ਵੀ ਦੱਸ ਦਿਓ।
ਹਾਂ, ਜਿਹੜਾ ਜਿਹੜੇ ਫਰੇਮ ਦੇ ਉੱਤੇ ਹੁਣ ਵੀਰਪਾਲ ਵਰਕ ਕਰ ਰਹੇ ਆ, ਸੂਟ ਵਰਕ ਕਰ ਰਹੇ ਆ, ਇਹ ਸਾਰਾ ਅੱਡਾ ਇਹ ਤਿੰਨ ਹਜ਼ਾਰ ਦਾ ਹੁੰਦਾ ਜੀ। ਤੇ ਇਹਦੇ ਉੱਤੇ ਪ੍ਰੋਪਰ ਸੂਟ ਲੱਗਦਾ। ਹੁਣ ਤਾਂ ਅਸੀਂ ਫੋਲਡ ਕਰਕੇ ਲਗਾਇਆ ਹੋਇਆ, ਪਰ ਜੇ ਆਪਾਂ ਲਗਾਉਣਾ ਚਾਹੀਏ ਤਾਂ ਪੂਰਾ ਸੂਟ ਲੱਗਦਾ ਇਹਦੇ ਉੱਤੇ। ਜਿਵੇਂ ਅੱਗੇ ਹੁਣ ਸਿਆਲ ਆ ਰਹੇ ਆ ਤੇ ਬੰਦਾ ਇਹਨੂੰ ਬੈੱਡ 'ਤੇ ਬੈਠ ਕੇ ਜਾਂ ਕਿਤੇ ਵੀ ਕੰਫਰਟੇ ਕੰਫਰਟੇਬਲੀ ਮਤਲਬ ਇਹਦੇ ਨਾਲ ਆਪਾਂ ਵਰਕ ਕਰ ਸਕਦੇ ਹਾਂ। ਇਹਨੂੰ ਅਸੀਂ ਵੀ ਦੇਖੋ ਹੁਣ ਸੋਫੇ 'ਤੇ ਰੱਖ ਕੇ ਕਿੰਨਾ ਸੋਹਣਾ ਵਰਕ ਕਰ ਰਹੇ ਹਾਂ, ਹੈ ਨਾ।
ਧੁੱਪੇ ਬਾਹਰ ਮੰਜਿਆਂ ਤੇ ਵੀ।
ਹਾਂ, ਵੀ ਜੇ ਠੰਡ ਆ ਤਾਂ ਧੁੱਪ 'ਚ ਕਰ ਲਓ ਤੇ ਜੇ ਛਾਂ ਤਾਂ ਕਿਤੇ ਛਾਵੇਂ ਬੈਠ ਜਾਓ, ਕੋਈ ਚੱਕਰ ਹੀ ਨਹੀਂ। ਤੇ ਜਿਹੜਾ ਉਹ ਪਾਵਿਆਂ ਵਾਲਾ ਹੁੰਦਾ ਗਾ, ਉਹ ਨਾਲੇ ਤਾਂ ਇੰਨਾ ਕੰਫਰਟੇਬਲ ਨਹੀਂ ਹੁੰਦਾ ਤੇ ਨਾਲੇ ਉਹ ਕੋਸਟਲੀ ਹੁੰਦਾ ਤੇ ਨਾਲੇ ਉਹਦਾ ਉਹ ਚੀਜ਼ ਨਹੀਂ ਹੁੰਦੀ। ਇਹ ਕਿਹੜਾ ਮਾਰਕੀਟ ਦੇ ਵਿੱਚ ਤੁਸੀਂ ਬਾਰਾਂ ਬਾਰਾਂ ਸੌ ਵਾਲੇ ਦੇਖੇ ਆ, ਉਹ ਤਾਂ ਉਹ ਉਹਦੇ ਉਹਦੇ ਨਾਲ ਕੱਪੜਾ ਟਾਈਟ ਨਹੀਂ ਹੁੰਦਾ, ਕਲਿੱਪ ਲੱਗੇ ਹੁੰਦੇ ਆ ਉਹਦੇ ਨਾਲ, ਉਹਦੇ ਨਾਲ ਕੱਪੜਾ ਟਾਈਟ ਨਹੀਂ ਹੁੰਦਾ ਤੇ ਡਿਜ਼ਾਇਨ ਪ੍ਰੋਪਰ ਨਿਖਰਦਾ ਨਹੀਂ ਉਹਦੇ ਨਾਲ, ਵੀ ਡਿਜ਼ਾਇਨ ਉਹਨਾਂ ਵੀ ਸਟ- ਅੱਛਾ ਨਹੀਂ ਬਣਦਾ ਵੀ ਜੇ ਕੱਪੜਾ ਢਿੱਲਾ ਹੋਵੇ ਤਾਂ। ਇਹ ਜਿਹੜਾ ਪੁਆਇੰਟ ਹੁੰਦਾ ਵੀ ਇਹ ਮਤਲਬ ਤੁਹਾਨੂੰ ਵੇਚਣ ਵਾਲਾ ਦੱਸਦਾ ਨਹੀਂ, ਪਰ ਅਸੀਂ ਜਿਹੜੇ ਜਿਹੜੇ ਨੂੰ ਅੱਡੇ ਦਿੱਤੇ ਆ ਸਾਰੇ ਕਹਿੰਦੇ ਵੀ ਤੁਹਾਡਾ ਤੁਹਾਡਾ ਪ੍ਰੋਡਕਟ ਹੀ ਠੀਕ ਆ। ਸਾਡੇ ਕੋਲ ਜਿਹੜੇ ਮਾਰਕੀਟ 'ਚੋਂ ਪਾਸੇ ਚੀਜ਼ਾਂ ਲੈਂਦੇ ਆ, ਬਾਅਦ 'ਚੋਂ ਸਾਡੇ ਕੋਲੋਂ ਲੈਂਦੇ ਆ ਜਦੋਂ, ਫਿਰ ਸਾਨੂੰ ਪਤਾ ਲੱਗਦਾ ਵੀ ਅਗਲੇ ਆਏ ਮਤਲਬ ਆਹ ਹੋਇਆ ਅਗਲਿਆਂ ਨਾਲ।
ਆਰੀ ਦਾ, ਆਰੀ ਲਈ ਤਾਂ ਵੈਸੇ ਲੱਕੜ ਦਾ ਅੱਡਾ ਹੀ ਬਣਿਆ ਹੈਗਾ ਤੇ ਲੱਕੜ ਦਾ ਹੀ ਅੱਡਾ ਸਹੀ ਰਹਿੰਦਾ।
ਹਾਂ, ਆਰੀ ਹੈਂਡ ਵਰਕ ਵਾਸਤੇ ਤਾਂ ਵੀਰਪਾਲ ਕਹਿੰਦੇ ਵੀ ਜਿਹੜਾ ਲੱਕੜ ਦਾ ਫਰੇਮ ਹੁੰਦਾ, ਵੁੱਡ ਫਰੇਮ, ਲੱਕੜ ਦਾ ਅੱਡਾ, ਇਹੀ ਠੀਕ ਹੁੰਦਾ ਜਿਹੜਾ ਕਿ ਹੁਣ ਤੁਸੀਂ।
ਉਹ ਤਾਂ ਚਲੋ ਜਿਹਨੇ ਮਾੜਾ ਮੋਟਾ ਕੋਈ ਉਹ ਸੂਈ ਵਾਲਾ ਕਰਨਾ,
ਹਾਂ,
ਉਹ ਲੈ ਲੈਂਦਾ। ਤੇ
ਵੀ ਜਿਹਨੇ ਨੀਡਲ ਨੂਡਲ ਦਾ ਮਾੜਾ ਮੋਟਾ ਸਾ।
ਹੁਣ ਆ ਦੱਸਿਓ, ਆਪਣਾ ਜੌਂ ਮੋਤੀ ਹੈ ਜਿਹੜਾ ਉਹ ਲੱਗ ਰਿਹਾ ਹੈਗਾ।
ਜੌਂ ਮੋਤੀ।
ਇੱਕ ਇੱਕ ਇਹਦੇ ਵਿੱਚ ਸਿੱਪੀ ਪੈਂਦੀ ਹੈ, ਇੱਕ ਇੱਕ ਜੌਂ ਮੋਤੀ ਪੈਂਦਾ ਐਂ ਕਰਕੇ। ਤੇ ਇਹ ਨਾ ਇੱਥੋਂ ਐਂ ਲੱਗਣਾ ਹੈਗਾ, ਨਾਲ ਨਾਲ ਆਪਾਂ ਇਹਨੂੰ ਲਾਈਨ ਨੂੰ ਕਵਰ ਕਰਨਾ ਇਸ ਤਰ੍ਹਾਂ, ਇੱਦਾਂ ਇੱਕ ਇੱਕ ਲਾਉਣਾ ਹੈਗਾ। ਮਤਲਬ ਇਕੱਠੇ ਵੀ ਆਰੀ 'ਚ ਤੁਸੀਂ ਇਕੱਠੇ ਭਰ ਸਕਦੇ ਆ ਤੇ ਲਾਉਣਾ ਵਨ ਬਾਏ ਵਨ, ਇੱਦਾਂ ਤੁਸੀਂ ਭਰ ਸਕਦੇ ਹੁੰਦੇ। ਇੱਕ ਸਿੱਪੀ ਲੈਣੀ ਆ, ਇੱਕ ਤੁਸੀਂ ਜੌਂ ਮੋਤੀ ਲੈਣਾ। ਇਹ ਛੋਟੇ ਸਾਈਜ਼ ਵਾਲਾ ਜੌਂ ਮੋਤੀ ਹੈ। ਜੌਂ ਮੋਤੀ ਵਿੱਚ ਦੋ ਤਿੰਨ ਸਾਈਜ਼ ਆਉਂਦੇ ਆ। ਇਹ ਛੋਟਾ ਸਾਈਜ਼ ਆ, ਇੱਕ ਇਹਦੇ ਵਿੱਚ ਮੀਡੀਅਮ ਆਉਂਦਾ, ਇੱਕ ਇਹਦੇ ਵਿੱਚ ਬਹੁਤ ਜ਼ਿਆਦਾ ਬੜਾ ਸਾਈਜ਼ ਆਉਂਦਾ। ਜਿਵੇਂ ਬਹੁਤ ਜ਼ਿਆਦਾ ਬੜਾ ਕਾਰੀਗਰ ਤਾਂ ਜ਼ਿਆਦਾ ਬੜਾ ਸਾਈਜ਼ ਹੀ ਯੂਜ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਥਾਂ ਜ਼ਿਆਦਾ ਕਵਰ ਹੋਵੇ, ਪਰ ਆਪਾਂ ਵੀ ਜ਼ਿਆਦਾ ਸੋਹਣਾ ਜਿਹੜਾ ਉਹ ਛੋਟਾ ਸਾਈਜ਼ ਲੱਗਦਾ ਹੁੰਦਾ, ਇਸ ਲਈ ਮੈਂ ਛੋਟਾ ਸਾਈਜ਼ ਆ ਜਿਹੜਾ ਉਹ ਯੂਜ਼ ਕਰ ਰਹੀ ਹੈਗੀ।
ਇਹਨੂੰ ਇਦਾਂ ਲਗਾਉਣਾ, ਤੁਸੀਂ ਦੇਖ ਲਓ ਧਿਆਨ ਨਾਲ, ਨੇੜੇ ਕਰਿਓ।
ਨੇੜੇ ਹੀ ਹੈ ਬਿਲਕੁਲ।
ਇੱਕ ਇੱਕ ਸਿੱਪੀ ਅੱਗੇ ਪਾ ਕੇ ਆਰੀ 'ਚ ਮੈਂ ਇਕੱਠਾ ਭਰ ਲਿਆ ਹੈਗਾ, ਪਰ ਲਾਉਣਾ ਆਪਾਂ ਵਨ ਬਾਈ ਵਨ।
ਦੋਸਤੋ, ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਕਮੈਂਟਾਂ 'ਚ ਦੱਸੋ, ਤੇ ਜਿਹੜੇ ਜਿਹੜੇ ਤੁਹਾਡੇ ਕਮੈਂਟ ਹੋਣਗੇ ਉਹ ਅਸੀਂ ਉਹਨਾਂ ਦੇ ਰਿਪਲਾਈ ਵੀ ਕਰਾਂਗੇ, ਜਾਂ ਤੁਹਾਡੇ ਜੋ ਕੁਐਸਚਨ ਆਏ, ਇਹ ਬਣਦਾ ਕਿਵੇਂ ਆ ਜੀ, ਇਹ ਧਾਗਾ ਕਿਹੜਾ ਵਰਤਿਆ ਤੁਸੀਂ, ਜੋ ਵੀ ਤੁਹਾਡੇ ਕੁਐਸਚਨ ਆ ਤੁਸੀਂ ਕਰ ਸਕਦੇ ਹੋ ਕਮੈਂਟਾਂ 'ਚ, ਕਿਉਂਕਿ ਅਸੀਂ ਜਾਣ ਦੱਸ ਤਾਂ ਤੁਹਾਨੂੰ ਦਈਏ, ਪਰ ਜੇ ਤੁਹਾਨੂੰ ਪਹਿਲਾਂ ਹੀ ਉਹ ਗੱਲ ਪਤਾ ਫਿਰ ਹੈ ਨਾ ਸਵਾਦ ਜਿਹਾ ਨਹੀਂ ਆਉਂਦਾ। ਤੁਸੀਂ ਦੱਸ ਪੁੱਛੋ ਸਹੀ ਸਾਡੇ ਤੋਂ ਕੀ ਪੁੱਛਣਾ, ਉਹੀ ਤੁਹਾਡਾ ਰਿਪਲਾਈ ਕਰਾਂਗੇ, ਕਮੈਂਟ ਕਰੋ।
ਕਿੰਨਾ ਟਾਈਮ ਹੋ ਗਿਆ live ਚੱਲਦੇ ਨੂੰ?
ਇਹ ਹੋ ਗਏ ਵੀਹ ਮਿੰਟ ਹੋ ਗਏ, ਬੰਦ ਕਰਦਾ ਕਿ ਚੱਲਣ ਦੀ?
ਚੱਲੀ ਜਾਂਦੂ, ਫਿਰ ਡਿਜ਼ਾਈਨ ਮਾੜਾ ਸਮਝ ਆ ਜਾਊਗਾ। ਜਿੱਧਰ ਬਣਿਆ ਹੋਇਆ ਡਿਜ਼ਾਈਨ ਉਧਰ ਕਰੀ ਰੱਖੋ, ਉਹਨੇ ਉਧਰ ਉਹ ਦੇਖ ਲੈਣਗੇ ਚੰਗੀ ਤਰ੍ਹਾਂ, ਸਕਰੀਨਸ਼ਾਟ ਵਗੈਰਾ ਲੈ ਲੈਣਗੇ। ਕਿਉਂਕਿ ਆਪਣਾ ਕੋਈ ਉਹ ਤਾਂ ਹੈ ਨਹੀਂਗਾ ਵੀ ਆਪਣਾ ਤਾਂ live ਵੀ ਅਸੀਂ ਤੁਹਾਨੂੰ ਦਿਖਾਇਆ ਹਨਾ, ਵੀ ਕਈ ਤਾਂ ਐ ਹੁੰਦਾ ਹੁਣ ਵੀ ਵੀਡੀਓ ਬਣਾਉਣ।
ਹੁਣ ਜਿਹੜੇ ਬੁਟੀਕਾਂ ਵਾਲੇ ਆ ਉਹਨਾਂ ਨੂੰ ਆਪ ਨੂੰ ਤਾਂ ਕੁਛ ਆਉਂਦਾ ਨਹੀਂ ਹੁੰਦਾ, ਉਹ ਤਾਂ ਕਾਰੀਗਰਾਂ ਦੇ ਸਿਰ 'ਤੇ ਆ। ਜਿੱਦੇ ਉਹਨਾਂ ਦਾ ਕਾਰੀਗਰ ਭੱਜ ਗਿਆ, ਉੱਦੇ ਉਹਨਾਂ ਦੇ ਪੱਲੇ ਕੁਛ ਵੀ ਨਹੀਂ, ਉਹਨਾਂ ਨੂੰ ਆਪ ਨੂੰ ਤਾਂ ਆਉਂਦਾ ਹੀ ਨਹੀਂ ਕੁਛ। ਅਤੇ ਇੱਧਰ ਜਿਹੜੇ ਅਸੀਂ ਆ, ਸਾਨੂੰ ਆਪ ਨੂੰ ਆਉਂਦਾ ਸਾਰਾ ਕੁਛ।
ਤੁਸੀਂ ਵੀ ਸਿੱਖ ਹੀ ਸਕਦੇ ਆ।
ਹਾਂ ਵੀ ਅਸੀਂ ਵੀ ਸਿੱਖੇ ਆ, ਤੁਸੀਂ ਵੀ ਸਿੱਖ ਸਕਦੇ ਹੋ।
ਇਹ ਕਿਹੜਾ ਕੋਈ ਔਖੀ ਚੀਜ਼ ਹੈ ਵੀ ਸਿਰਫ ਉਹ ਕਾਰੀਗਰ ਜਿਹੜੇ ਮਲੇਰਕੋਟਲੇ ਵਾਲੇ ਉਹ ਹੀ ਸਿੱਖ ਸਕਦੇ, ਵੀ ਆਪਾਂ ਨਹੀਂ ਸਿੱਖ ਸਕਦੇ।
ਚਲੋ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਵੀ ਹੈ ਨਾ ਵੀ ਉਹ ਆਰਟ ਆ ਉਹਨਾਂ ਕੋਲ, ਪ੍ਰਮਾਤਮਾ ਨੇ ਉਹਨਾਂ ਨੂੰ ਕਲਾ ਬਖਸ਼ੀ ਆ, ਪਰ ਉਹੀ ਕਲਾ ਤੁਹਾਡੇ 'ਚ ਵੀ ਆ ਸਕਦੀ ਆ ਨਾ। ਇਹ ਤਾਂ ਮਿਹਨਤ ਆ, ਮਿਹਨਤ ਕਰੋਗੇ ਤੁਹਾਡੇ 'ਚ ਵੀ ਆਊਗੀ। ਹੁਣ ਸਾਡੇ 'ਚ ਵੀ ਆਈ ਆ। ਆ ਦੇਖੋ, ਦੇਖਣ ਵਾਲਾ ਤਾਂ ਕਹੂਗਾ ਵੀ ਇਹਨਾਂ ਨੇ ਤਾਂ ਫੁੱਲ ਬੂਟੀਆਂ ਪਾ ਕੇ ਨਾ ਕਲਾਕਾਰੀ ਕੀਤੀ ਵੀ ਆ। ਇਹ ਬਰੱਸ਼ ਨਾਲ ਨਹੀਂ ਕੀਤਾ ਵਾ ਦੋਸਤੋ, ਇਹ ਇਹ ਨਾ ਆਰੀ ਨਾਲ ਹੈਂਡ ਵਰਕ ਹੋਇਆ ਵਾ। ਦੇਖੋ ਕਿੰਨਾ ਸੋਹਣਾ ਲੱਗਦਾ ਗਾ, ਐਂ ਲੱਗਦਾ ਨਾ ਜਿਵੇਂ ਫੁੱਲ ਖਿਲੇ ਵੇ ਹੁੰਦੇ ਆ।
ਸ਼ਾਹੀ ਸ਼ਾਹੀ ਡਿਜ਼ਾਈਨ ਹੈ ਇਹ, ਘੈਂਟ ਪੂਰਾ।
ਆਪਣੀ ਤਾਂ ਫਿਨਿਸ਼ਿੰਗ ਵੀ ਬਹੁਤ ਹੁੰਦੀ ਹੈ, ਦੇਖੋ ਕੋਈ ਧਾਗਾ ਕੁਛ ਨਹੀਂ ਹਨਾ। ਉਹ ਤਾਂ ਵੈਸੇ ਜਿਹੜੇ ਆਪਾਂ ਕਰਵਾਉਣੇ ਆ ਵਰਕ, ਉਹ ਤਾਂ ਕੋਈ ਧਾਗੇ ਟੁੱਟੇ ਪਏ ਹੁੰਦੇ ਆ, ਮੋਤੀ ਖਿਲਰੀ ਜਾਂਦੇ ਹੁੰਦੇ ਆ। ਮਤਲਬ ਆਪਾਂ ਐ ਨਹੀਂ, ਆਪਾਂ ਪੂਰਾ ਮ
ਕੁਆਲਿਟੀ ਨਹੀਂ ਨਾ ਹੈਗੀ ਉਹਨਾਂ।
ਆਪਾਂ ਜਿਵੇਂ ਮੜਿਆ ਮੜਿਆ ਪੂਰਾ ਕਰਦੇ ਆਂ, ਐਂ ਤਾਂ ਨਹੀਂ ਵੀ ਕਿਤੋਂ ਕੋਈ ਮੋਤੀ ਖਿਲਰ ਜੂ ਜਾਂ ਧਾਗਾ ਟੁੱਟ ਜੂ। ਆਪਾਂ ਦੋ ਰੁਪਏ ਵਾਲੀ ਰੀਲ ਨਾਲ ਵੀ ਨਹੀਂ ਕਰਦੇ, ਆਪਾਂ ਵਧੀਆ ਜਿਵੇਂ ਜਰੀ ਨਾਲ ਕਰਦੇ ਹੈਗੇ ਆ ਜਿਹੜਾ ਹੰਡੇ ਵੀ।
ਹਾਂ, ਵੀ ਕਸਟਮਰ ਨੇ ਪੈਸੇ ਦਿੱਤੇ ਹੁੰਦੇ ਆ ਤੇ ਅਗਲੇ ਨੂੰ ਚੀਜ਼ ਵੀ ਉਹ ਦੇਈਦੀ ਹੈ ਹੰਢਣ ਵਾਲੀ।
ਬਿਲਕੁਲ ਮੜਿਆ ਮੜਿਆ ਸਾਰੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਾਰਡਰ ਤੋਂ ਲੈ ਕੇ ਸਾਰੀ ਹਰ ਇੱਕ ਚੀਜ਼। ਬਾਕੀ ਜੇ ਕੋਈ ਕਿਸੇ ਦਾ ਕੁਐਸਚਨ ਆ ਤਾਂ ਉਹ ਵੀ ਦੱਸ ਸਕਦਾ। ਸਾਡਾ ਤਾਂ ਬੇਟਾ ਉੱਥੋਂ ਸੁੱਤਾ ਹੀ ਆਇਆ, ਇਸ ਲਈ ਨਹੀਂ ਤਾਂ ਹੁਣ ਆਪਾਂ live ਕੱਟ ਦਿੰਦੇ, ਹੁਣ ਘੰਟਾ ਹੋਰ ਚਲਾ ਲੈਂਦੇ, ਕਿਉਂਕਿ ਵਰਕ ਤਾਂ ਮੈਂ ਕਰੀ ਜਾਣਾ ਹਨਾ, ਕੋਈ ਦਿੱਕਤ ਨਹੀਂ ਹੈਗੀ। ਫਰੇਮ ਤੇ ਜੇ ਲੱਗ ਕੇ ਇੱਥੇ ਰੱਖੀ ਦਾ ਤਰ੍ਹਾਂ ਕਰੋ।
ਸਿੱਧਾ ਸਿੱਧਾ ਹੁੰਦਾ, ਉਵੇਂ ਨਹੀਂ ਹੁੰਦਾ, ਪਤਾ ਨਹੀਂ ਅੱਜ ਮੁੜਦਾ ਕਾਹਤੋਂ ਨਹੀਂ।
ਟੈਕਨੀਕਲੀ ਵੀ ਕਈ ਵਾਰੀ ਕੁਛ ਚੀਜ਼ਾਂ ਹੁੰਦੀਆਂ,
ਕਹਿੰਦੇ ਕਮੈਂਟ ਹੋ ਨਹੀਂ ਰਹੇ ਅੱਜ live 'ਚ, ਪਤਾ ਨਹੀਂ ਕੋਈ ਇਸ਼ੂ ਆ।
ਕੋਈ ਆਫ ਆਫ ਨਾ ਰਹਿ ਗਿਆ ਹੋਵੇ ਕੁਛ, ਚੈੱਕ ਕਰ ਲੈਂਦੇ ਹਾਂ ਮਾੜਾ ਜਿਹਾ ਕੋਈ
ਕਮੈਂਟ ਹੋ ਨਹੀਂ ਰਹੇ, ਲੋਕ ਲੂਕ ਤਾਂ ਨਹੀਂ ਲੱਗਿਆ ਪਿਆ ਕੋਈ।
ਚੈੱਕ ਕਰ ਲੈਂਦੇ ਹਾਂ, ਉਧਰ ਵਾਈਟੀ ਚੈੱਕ ਕਰ ਲਓ। ਚਲੋ ਇਹ ਤਾਂ ਬਸ ਉਹੀ ਜਿਹੜਾ ਡਿਜ਼ਾਈਨ ਰਹਿ ਗਿਆ ਹਨਾ, ਉਹਦੀ ਵੀਡੀਓ ਬਣਾ ਕੇ ਪਾ ਦਾਂਗੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਣ। ਮੈਂ ਵੀ ਉੱਠਦੀ ਆ, ਮੁੰਡੇ ਵਾਸਤੇ ਕੁਝ ਬਣਾ ਕੇ ਰੱਖ।
ਚਲ ਠੀਕ ਹੈ ਦੋਸਤੋ, ਉਹ ਕਹਿੰਦੇ ਨੇ ਕਮੈਂਟ ਹੋ ਨਹੀਂ ਰਿਹਾ ਅੱਜ, ਤੇ ਆਪਾਂ ਫਿਰ ਨੈਕਸਟ ਡੇ ਕਰਾਂਗੇ। ਕਿ ਰਮੜੇ ਠੀਕ ਹੈ ਦੋਸਤੋ, ਜੇ ਤੁਹਾਡਾ ਕੋਈ ਹਨਾ ਅਸੀਂ live
ਸਵਾਲ ਜਵਾਬ ਹੈਗਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਆ, ਰਿਪਲਾਈ ਕਰ ਦਾਂਗੇ।
ਚਲ ਇਸ ਤੇ ਨਹੀਂ ਕਮੈਂਟ ਹੋ ਰਿਹਾ, ਕਿਸੇ ਹੋਰ ਵੀਡੀਓ ਤੇ ਕਰ ਦਿਓ ਹਨਾ। ਵੀ ਆਪਾਂ ਤਾਂ ਆਰੀ ਹੈਂਡ ਵਰਕ ਦੀਆਂ ਬਹੁਤ ਵੀਡੀਓ ਪਾਈਆਂ ਵੀਆਂ, ਤੁਹਾਡੇ ਹਰ ਵੀਡੀਓ ਤੇ ਜਿਹੜੇ ਤੇ ਵੀ ਤੁਸੀਂ ਸਾਡੇ ਕਮੈਂਟ ਕਰੋਗੇ ਤੁਹਾਡਾ ਉੱਥੇ ਹੀ ਰਿਪਲਾਈ ਕਰਾਂਗੇ ਅਸੀਂ। ਤੇ ਜੇ ਇਸ ਸੂਟ ਦੇ ਡਿਜ਼ਾਈਨ ਬਾਰੇ ਵੀ ਤੁਸੀਂ ਕੋਈ ਸਵਾਲ ਜਵਾਬ ਤੁਹਾਡਾ ਹੈਗਾ, ਤੁਸੀਂ ਹੋਰ ਵੀਡੀਓ ਤੇ ਕਮੈਂਟ ਕਰ ਦਿਓ ਕੋਈ ਨਾ, ਤੇ ਉੱਥੇ ਤੁਹਾਡਾ ਅਸੀਂ ਰਿਪਲਾਈ ਕਰਾਂਗੇ ਜ਼ਰੂਰ।
ਤਦ ਤੱਕ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਰਪਾਲ, ਆਪਣੇ ਚੈਨਲ ਦਾ ਨਾਮ ਕੀ ਆ?
Veerpal Kaur Sekhon, YouTube, Instagram, Facebook. ਰੱਟੇ ਪਿਆ।
ਹਾਂ, ਤੇ ਜਿਹੜੇ ਦੋਸਤਾਂ ਨੇ ਵੀ ਸਾਡੇ ਤੋਂ ਕੋਈ ਅੱਡਾ ਆਰਡਰ ਕਰਨਾ ਜਾਂ ਕੋਈ ਵੀ ਹੋਰ ਜਾਣਕਾਰੀ ਆਰੀ ਹੈਂਡ ਵਰਕ ਬਾਰੇ, ਤੇ ਉਹ ਸਾਨੂੰ ਦੱਸ ਸਕਦਾ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਇੱਕ ਮਿੰਟ ਜੇ ਹੈਗੀ ਹੈ ਤਾਂ। ਹਾਂ ਹਾਂ ਲੱਭ ਗਈ। ਆ ਲਓ ਦੋਸਤੋ, ਇਹ ਚੀਜ਼ ਨਾ ਸਕਰੀਨਸ਼ਾਟ ਲੈ ਕੇ ਰੱਖ ਲਓ, ਕਈ ਵਾਰੀ ਬੰਦਾ ਨਾ ਭੁੱਲ ਜਾਂਦਾ, ਇਹਨੂੰ ਸਕਰੀਨਸ਼ਾਟ ਲੈ ਕੇ ਰੱਖ ਲਓ। ਠੀਕ ਆ, ਆ ਗਿਆ ਜੀ ਸਾਰਿਆਂ ਦਾ ਸਕਰੀਨਸ਼ਾਟ।
ਜਦੋਂ ਸਰਚ ਕਰਾਂਗੇ ਤਾਂ ਉੱਪਰ ਹੀ ਲੈ ਕੇ ਆਏ।
ਚਲੋ ਠੀਕ ਹੈ ਦੋਸਤੋ, ਫਿਰ thank you ਹੈ।